ਪੈਸੇ ਦੀ ਕੋਈ ਘਾਟ ਨਹੀਂ। ਅੱਖਾਂ ਦੇ ਨਾਲ ਸੰਸਾਰ ਨੂੰ ਟੈਲੀਵਿਜ਼ਨਾਂ, ਬੇਅੰਤ ਸੀਨਰਾਂ ਸੀਨਰੀਆਂ ਦ੍ਰਿਸ਼ ਦੇਖ ਕੇ ਰੱਜਣਾ ਚਾਹੁੰਦਾ, ਪਰ ਇਹ ਰੱਜਦੀਆਂ ਨਹੀਂ। ਦੇਖਦੀਆਂ ਦੇਖਦੀਆਂ ਆਪ ਘਸ ਜਾਂਦੀਆਂ ਨੇ, ਦੋਸ਼ ਆ ਜਾਂਦਾ ਹੈ, ਦੇਖਣ ਤੋਂ ਹਟ ਜਾਂਦੀਆਂ ਨੇ, ਨਿਗਾਹ ਬੰਦ ਹੋ ਜਾਂਦੀ ਹੈ। ਪੱਲੇ ਕੁਛ ਨਾ ਪਿਆ। ਦੇਖਣ ਦੇਖਣ ਦੇ ਵਿੱਚ ਫਰਕ ਹੈ। ਉਸਤਤ ਨਿੰਦਾ ਕੰਨ ਸੁਣ, ਰੋਵਣ ਤੇ ਹਾਸੇ। ਸਾਦੀ ਜੀਭ ਨਾ ਰੱਜੀਆ ਘਰ ਭੋਗ ਬਿਲਾਸੇ। ਨੱਕ ਨਾ ਰੱਜਾ ਵਾਸ ਲੈ ਦੁਰਗੰਧ ਸੁਵਾਸੇ। ਰਜ ਨਾ ਕੋਈ ਜੀਵਿਆ ਕੂੜੇ ਪਰਵਾਸੇ। ਪੀਰ ਮੁਰੀਦਾਂ ਪਿਰਹੜੀ ਸੱਚੀ ਰਹਿ ਰਸ। ਅੱਖਾਂ ਸੰਸਾਰ ਦੇਖਦੀਆਂ ਨੇ। ਮਹਾਰਾਜ ਕਹਿੰਦੇ ਪਿਆਰਿਓ, ਸੰਸਾਰ ਦੇ ਦੇਖਣ ਦੇ ਨਾਲ ਦੇਖੀ ਜਾਓਗੇ, ਨਾਚ ਗਾਉਣੇ ਟੈਲੀਵਿਜ਼ਨਾਂ ਦੇ ਬੈਠੇ ਦੇਖੀ ਜਾਓ, ਮੁੱਕਦਾ ਹੀ ਨਹੀਂ। ਹੁੰਦਾ ਕੀ ਹੈ, ਇਹ ਇਹਨਾਂ ਦੀ ਐਨਰਜੀ ਜਿਹੜੀ ਹੈ ਉਹ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ, ਨਿਗਾਹ ਲੱਗ ਜਾਂਦੀ ਹੈ ਅਤੇ ਅਖੀਰ ਕੀ ਹੁੰਦਾ ਹੈ, ਦੁਖੀ ਹੋ ਜਾਂਦਾ ਆਦਮੀ, ਆਪਰੇਸ਼ਨ ਕਰਾਉਣਾ ਪੈਂਦਾ ਹੈ। ਹੋ ਜਾਵੇ ਮਾੜਾ ਮੋਟਾ ਦਿਸਦਾ ਹੈ, ਲੇਕਿਨ ਨਾ ਹੋਵੇ ਤਾਂ ਫਿਰ ਬਹੁਤ ਹੀ ਔਖਾ ਹੁੰਦਾ। ਇਹ ਸਮਾਂ ਕਿੱਧਰ ਗਿਆ? ਸਮਾਂ ਨਸ਼ਟ ਹੋ ਗਿਆ, ਬਰਬਾਦ ਹੋ ਗਿਆ, ਕਿਸੇ ਲੇਖੇ ਨਾ ਪਿਆ ਇਹ ਸਮਾਂ। ਜਿਹੜੇ ਖਿਆਲ ਵੇਖਣ ਦੇ ਨਾਲ ਬਣੇ ਉਹ ਅੰਦਰ ਜਮ੍ਹਾਂ ਹੋ ਗਏ। ਉਹਨਾਂ ਖਿਆਲਾਂ ਦੇ ਅਸਰ ਦੇ ਅਧੀਨ ਪਾਪ ਦੇ ਵਿੱਚ ਬਿਰਤੀ ਚਲੀ ਗਈ, ਪਰਮੇਸ਼ਰ ਦਾ ਭਜਨ ਰਹਿ ਗਿਆ, ਜਨਮ ਹਾਰ ਗਿਆ। ਜੇ ਇਹੀ ਅੱਖਾਂ ਸਾਧੂ ਦੇ ਦਰਸ਼ਨ ਕਰਦੀਆਂ, ਸਤਸੰਗ ਦੇ ਦਰਸ਼ਨ ਕਰਦੀਆਂ, ਗੁਰੂ ਦੇ ਦਰਸ਼ਨ ਕਰਦੀਆਂ, ਫੇਰ ਕਿੰਨੀਆਂ ਚੰਗੀਆਂ ਸੀ। ਕਿੰਨਾ ਫਲ ਹੈ ਦੇਖਣ ਦਾ ਹੀ, ਦਰਸ਼ਨ ਕਰਨ ਦਾ ਹੀ। ਬੜੇ ਬੜੇ ਪਾਪੀ ਜਿਹੜੇ ਨੇ ਕੇਵਲ ਦਰਸ਼ਨ ਕਰਨ ਮਾਤਰ ਨਾਲ ਹੀ ਛੁਟਕਾਰਾ ਉਹਨਾਂ ਦਾ ਹੋ ਜਾਇਆ ਕਰਦਾ। ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛਿਆ ਵੀ ਪਾਤਸ਼ਾਹ, ਸੰਤਾਂ ਦੇ ਦਰਸ਼ਨ ਕਰਨ ਦਾ ਕੀ ਫਲ ਹੋਇਆ ਕਰਦਾ? ਮਹਾਰਾਜ ਕਹਿੰਦੇ ਤਾਂ ਅੱਗੇ ਹੀ ਪੁੱਛਿਆ, ਕਹਿੰਦੇ ਹਾਂ ਜੀ, ਪਰ ਉਹ ਇੰਨਾ ਜ਼ਿਆਦਾ ਦੱਸਦੇ ਨੇ, ਮੇਰਾ ਜਿਹੜਾ ਮਨ ਹੈ ਉਹ ਮੰਨਦਾ ਹੀ ਨਹੀਂ ਹੈ। ਕਹਿੰਦੇ ਚੰਗਾ ਤੈਨੂੰ ਪ੍ਰੈਕਟੀਕਲ ਦਿਖਾਵਾਂਗੇ, ਪ੍ਰੈਕਟੀਕਲੀ। ਕਹਿੰਦੇ ਕੱਲ੍ਹ ਨੂੰ ਉੱਠ ਕੇ ਜਿਹੜਾ ਚੜ੍ਹਦੇ ਵੱਲ ਟੋਭਾ ਹੈ ਉਹਦੇ ਕੰਢੇ 'ਤੇ ਜਾਈਂ, ਦਰਖਤ ਥੱਲੇ ਖੜ੍ਹੀ, ਉੱਥੇ ਤੈਨੂੰ ਦੱਸਣ ਵਾਲਾ ਆ ਜਾਊ। ਸਵੇਰੇ ਜਾ ਕੇ ਖੜ੍ਹਿਆ ਅੱਧਾ ਘੰਟਾ, ਵਾਪਸ ਆ ਗਿਆ। ਮਹਾਰਾਜ ਕਹਿੰਦੇ ਕੀ ਗੱਲ ਭਾਈ, ਆਇਆ ਨਹੀਂ ਕੋਈ? ਨਾ ਮਹਾਰਾਜ, ਉੱਥੇ ਤਾਂ ਇੱਕ ਕਾਵਾਂ ਦਾ ਜੋੜਾ ਬੈਠਾ ਸੀ, ਕਾਂ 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 ਕਰਦਾ ਸੀ। ਸਵੇਰੇ ਫੇਰ ਜਾਈਂ। ਫੇਰ ਵਾਪਸ ਆ ਗਿਆ, ਕਹਿਣ ਲੱਗਿਆ ਮਹਾਰਾਜ ਕੋਈ ਨਹੀਂ ਆਇਆ ਉੱਥੇ ਦੱਸਣ ਵਾਲਾ, ਉੱਥੇ ਤਾਂ ਜਿੱਥੇ ਕੱਲ੍ਹ ਕਾਂ ਬੈਠੇ ਸੀ ਉੱਥੇ ਬਗਲੇ ਬੈਠੇ ਸੀ। ਤੀਸਰੇ ਦਿਨ ਫੇਰ ਚਲਿਆ ਗਿਆ। ਆ ਕੇ ਕਹਿੰਦਾ ਵੀ ਮਹਾਰਾਜ ਸੱਚੇ ਪਾਤਸ਼ਾਹ, ਅੱਜ ਫੇਰ ਨਹੀਂ ਕੋਈ ਆਇਆ ਦੱਸਣ ਵਾਸਤੇ। ਜਿੱਥੇ ਕਾਂ ਤੇ ਬਗਲੇ ਸੀ ਉਹ ਥਾਂ ਦੇ ਉੱਤੇ ਹੰਸ ਬੈਠੇ ਸੀ। ਚੌਥੇ ਦਿਨ ਜਦ ਗਿਆ, ਕੀ ਦੇਖਦਾ, ਦੋ ਦੇਵ ਰੂਹਾਂ ਉਹਦਾ ਇੰਤਜ਼ਾਰ ਕਰ ਰਹੀਆਂ ਨੇ। ਇਸ ਗੁਰਸਿੱਖ ਨੂੰ ਦੇਖਦੀ ਸਾਰ ਇਹਦੇ ਚਰਨਾਂ ਤੇ ਮਸਤਕ ਨਿਵਾਉਣ ਲੱਗ ਗਏ। ਕਹਿਣ ਲੱਗਾ, ਕੀ ਗੱਲ ਹੈ ਭਾਈ? ਕਹਿੰਦੇ ਤੁਸੀਂ ਤਾਂ ਸਾਡਾ ਜਨਮ ਬਦਲ ਕੇ ਰੱਖ ਦਿੱਤਾ। ਕਹਿੰਦੇ ਕਿਵੇਂ? ਮੈਂ ਤਾਂ ਕੁਛ ਨਹੀਂ ਕਰਿਆ। ਕਹਿੰਦੇ ਕਰਿਆ ਨਹੀਂ? ਪਹਿਲੇ ਦਿਨ ਅਸੀਂ ਜਦ ਤੇਰਾ ਦਰਸ਼ਨ ਕਰਿਆ, ਕਾਵਾਂ ਦੇ ਜੋੜੇ ਤੋਂ ਅਸੀਂ ਬਗਲਿਆਂ ਦਾ ਜੋੜਾ ਬਣ ਗਏ, ਅਗਲੇ ਦਿਨ ਹੰਸ ਬਣ ਗਏ ਤੇ ਅੱਜ ਚੌਥੇ ਦਿਨ ਅਸੀਂ ਦੇਵ ਦੇਹੀ ਨੂੰ ਪ੍ਰਾਪਤ ਕਰਕੇ ਬੈਕੁੰਠ ਧਾਮ ਨੂੰ ਜਾ ਰਹੇ ਹਾਂ, ਤੇਰਾ ਇੰਤਜ਼ਾਰ ਸੀ। ਉਸੇ ਵੇਲੇ ਭਗਵਾਨ ਆਏ, ਚੜ੍ਹ ਕੇ ਚਲੇ ਗਏ। ਮਹਾਰਾਜ ਕੋਲ ਚਲਿਆ ਗਿਆ, ਪਾਤਸ਼ਾਹ ਅੱਜ ਤਾਂ ਅਜੀਬ ਬਾਤ ਦੇਖੀ ਹੈ। ਮਹਾਰਾਜ ਉਹ ਤਾਂ ਮੈਨੂੰ ਦੱਸ ਗਏ, ਉਹ ਤਾਂ ਦੇਵਤੇ ਬਣ ਗਏ, ਜਿਹੜੇ ਕਾਂ ਸੀ ਬਗਲੇ ਬਣੇ, ਫਿਰ ਹੰਸ ਬਣੇ, ਫਿਰ ਦੇਵਤੇ ਬਣ ਗਏ। ਮਹਾਰਾਜ ਕਹਿੰਦੇ ਭਾਈ ਤੈਨੂੰ ਅਸੀਂ ਪ੍ਰੈਕਟੀਕਲੀ ਦਿਖਾਈ ਆ ਚੀਜ਼ ਹੈ। ਉਹ ਇਹ ਹੈ ਕਿ ਆਦਮੀ ਪਹਿਲਾਂ ਜਦ ਸਵਾਤ ਹੋਇਆ ਕਰਦਾ, ਕੌਂ ਵਾਲੀ ਬਿਰਤੀ ਹੁੰਦੀ ਹੈ, ਕੌਂ ਬਾਹਰੋਂ ਵੀ ਕਾਲਾ ਤੇ ਅੰਦਰੋਂ ਵੀ ਕਾਲਾ। ਖੁਰਾਕ ਕੀ ਹੈ ਉਹਦੀ? ਗੰਦਮੰਦ ਖੁਰਾਕ ਹੈ। ਇਸੇ ਤਰ੍ਹਾਂ ਉਸ ਬੰਦੇ ਦੀ ਜਿਹੜਾ ਸਤਸੰਗ 'ਚ ਨਹੀਂ ਆਇਆ, ਉਹਦੀ ਖੁਰਾਕ ਨਿੰਦਿਆ, ਚੁਗਲੀ, ਈਰਖਾ ਦੀਆਂ ਗੱਲਾਂ, ਧੋਖੇ ਦੀਆਂ ਗੱਲਾਂ, ਅਪਮਾਨ ਦੀਆਂ ਗੱਲਾਂ। ਕੋਈ ਵੀ ਉਹ ਰਸਨਾ, ਕੋਈ ਆਨੰਦ ਨਹੀਂ ਆਉਂਦਾ ਉਹਦੀਆਂ ਗੱਲਾਂ ਸੁਣ ਕੇ, ਆਪਣੀਆਂ ਗੱਲਾਂ ਮਾਰੀ ਜਾਊ। ਫਿਰ ਉਹਦੇ ਜਿਹੜੇ ਕਰਮ ਨੇ, ਖੁਰਾਕ ਹੈ, ਉਹ ਮੰਦ ਖੁਰਾਕ ਹੈ, ਮ- ਮਛਲੀ, ਮਦਰਾ, ਮਾਸ ਆਦਿ ਚੀਜ਼ਾਂ ਖਾਣੀਆਂ, ਇਹਨਾਂ ਨੂੰ ਫਿਰ ਜਾਇਜ਼ ਕਰਾਰ ਦੇਣਾ। ਸੋ ਅੰਦਰੋਂ ਵੀ ਕਾਲਾ ਤੇ ਬਾਹਰੋਂ ਵੀ ਕਾਲਾ, ਪਰਮੇਸ਼ਰ ਦਾ ਨਾਮ ਨਹੀਂ ਲੈਂਦਾ, ਨਿੰਦਿਆ, ਚੁਗਲੀ, ਈਰਖਾ ਬੜੀ ਸੁਰਤ ਨਾਲ ਕਰਦਾ ਹੈ। ਕਿਸੇ ਨੂੰ ਧੋਖਾ ਦੇਣਾ ਹੋਵੇ, ਠੱਗੀ ਮਾਰਨੀ ਹੋਵੇ, ਬੜੀ ਸੁਰਤ ਨਾਲ ਸਾਵਧਾਨ ਰਹਿੰਦਾ ਹੈ। ਪਰ ਜਿਸ ਵਕਤ ਇਹ ਪ੍ਰਭੂ ਦਾ ਨਾਮ ਜਪਦਾ ਹੈ, ਉਸ ਵੇਲੇ ਜਪ ਨਹੀਂ ਸਕਦਾ, ਇਹਨੂੰ ਨੀਂਦ ਆ ਜਾਂਦੀ ਹੈ, ਨਾ ਚਿੱਤ ਲੱਗਦਾ। ਚਿੱਤ ਨਾ ਲੱਗਣ ਕਰਕੇ ਜਪਿਆ ਨਹੀਂ ਜਾਂਦਾ। ਦੋਸ਼ ਕਿਸ ਗੱਲ ਦਾ ਹੈ? ਕਹਿੰਦੇ ਭਾਈ ਉਹਨਾਂ ਦਾ ਦੋਸ਼ ਹੈ ਕਿ ਕੌਂ ਦੇ ਵਾਂਗੂ ਇਹਨੇ ਮੈਲੇ ਖੁਰਾਕ ਖਾਧੀ।
ਸ਼ੁੱਧ ਖੁਰਾਕ ਨਹੀਂ ਖਾਧੀ, ਉਹ ਮੈਲ ਦਾ ਹੀ ਇਹਦੇ ਉੱਤੇ ਅਸਰ ਰਿਹਾ, ਮਾੜੇ ਕੰਮ ਕਰਦਾ ਹੈ। ਸੋ ਮਹਾਰਾਜ ਕਹਿੰਦੇ ਜੇ ਜਦੋਂ ਇਹ ਸਤਸੰਗ 'ਚ ਜਾਂਦਾ ਹੈ, ਉੱਥੇ ਸੁਣਦਾ ਹੈ ਇਹੀਆਂ ਜਿਹੀਆਂ ਬਾਤਾਂ, ਉਸ ਵੇਲੇ ਕਹਿੰਦੇ ਇਹ ਬਾਹਰੋਂ ਤਾਂ ਹਟ ਜਾਂਦਾ ਹੈ, ਕਿਉਂਕਿ ਸਤਸੰਗ 'ਚ ਜਾਣ ਲੱਗ ਗਿਆ। ਠੇਕੇ 'ਤੇ ਖੜ੍ਹ ਕੇ ਸ਼ਰਾਬ ਨਹੀਂ ਖਰੀਦਦਾ ਵੀ ਕੋਈ ਸਤਸੰਗ ਵਾਲਾ ਦੇਖ ਲਏਗਾ ਮੈਨੂੰ, ਮਾੜੇ ਥਾਂ ਨਹੀਂ ਜਾਂਦਾ ਵੀ ਕੋਈ ਦੇਖ ਲਏਗਾ, ਬਾਹਰੋਂ ਹਟ ਜਾਂਦਾ, ਲੇਕਿਨ ਅੰਦਰਲੀਆਂ ਰੁਚੀਆਂ ਨਹੀਂ ਹਟਦੀਆਂ, ਰੁਚੀਆਂ ਬਹੁਤ ਪੱਕੀਆਂ ਹੁੰਦੀਆਂ। ਜਿਹੜੇ ਮਹਾਂਪੁਰਸ਼ ਹਨ ਅਨੁਭਵੀ, ਉਹਨਾਂ ਦਾ ਮਤ ਇਹ ਹੈ ਕਿ ਜਿਹੜਾ ਤੁਸੀਂ ਅੱਜ ਖਾ ਲਿਆ ਨਾ ਕੋਈ ਖਾਣਾ, ਇਹ ਤੁਹਾਡੀ ਬਾਡੀ ਬੋਡੀ ਦੇ ਵਿੱਚ ਸੈੱਲ ਬਣ ਜਾਂਦਾ। ਇਹ ਬਾਰਾਂ ਸਾਲ ਲਾਈਫ ਹੁੰਦੀ ਆ ਉਹਦੀ। ਅੱਜ ਦਾ ਖਾਧਾ ਹੋਇਆ ਸਰੀਰ ਵਿੱਚ ਬਾਰਾਂ ਸਾਲ ਅਸਰ ਰਹਿਣਾ ਹੈ, ਬਾਰ੍ਹਾਂ ਸਾਲ ਹੀ ਫੇਰ ਬਦਲਦਾ ਹੁੰਦਾ। ਇਸੇ ਕਰਕੇ ਪੁਰਾਣੇ ਮਹਾਂਪੁਰਸ਼ ਜਿਹੜੇ ਸੀ, ਇਹ ਅੱਜ ਜੇ ਕੋਈ ਚੇਲਾ ਆਉਂਦਾ ਤਾਂ ਬਾਰਾਂ ਸਾਲ ਬਾਅਦ ਉਹਨੂੰ ਨਾਮ ਦਿਆ ਕਰਦੇ ਸੀ, ਪਹਿਲਾਂ ਨਹੀਂ ਸੀ ਦਿੰਦੇ, ਉਹਦੀ ਖੁਰਾਕ ਸ਼ੁੱਧ ਕਰਦੇ ਸੀ ਪਹਿਲਾਂ। ਸੋ ਇਸ ਤਰ੍ਹਾਂ ਦੇ ਨਾਲ ਅੱਖਾਂ ਦੇ ਨਾਲ ਜੇ ਤਾਂ ਦਰਸ਼ਨ ਕਰੋ ਸਾਧੂਆਂ ਦੇ, ਮਹਾਂਪੁਰਖਾਂ ਦੇ, ਪਰਮੇਸ਼ਰ ਦੇ, ਤਾਂ ਤਾਂ ਇਹ ਸਫਲੀਆਂ। ਜੇ ਇਹਦੀ ਥਾਂ 'ਤੇ ਫਸਾਉਣ ਵਾਲੀਆਂ ਚੀਜ਼ਾਂ ਦੇਖੀ ਜਾਓ ਜਿਹੜੀਆਂ ਕਿ ਬਹੁਤ ਚੰਗੀਆਂ ਲੱਗਦੀਆਂ, ਫਿਰ ਇਹ ਕਹਿੰਦੇ ਵੀ ਅੱਖਾਂ ਦਾ ਕੋਈ ਫਾਇਦਾ ਨਹੀਂ, ਇਹ ਕੱਢ ਦੇਣੀਆਂ ਚਾਹੀਦੀਆਂ।